ਕਿਸਾਨ ਵੀਰੋ, ਜਿਵੇਂ ਇਸ ਵਾਰ ਝੋਨੇ ਦੇ ਉੱਪਰ ਜਿਹੜਾ ਹਲਦੀ ਰੋਗ ਦਾ ਬਹੁਤ ਵੱਡਾ ਹਮਲਾ ਹੈ ਤੇ ਮਧਰੇ ਬੂਟੇ ਵੀ ਰਹੇ ਨੇ, ਜਿਹੜੇ ਝੋਨੇ ਦੇ ਮਧਰੇ ਬੂਟੇ ਰਹਿਣ ਦਾ ਕਾਰਨ ਕੀ ਹੈ, ਅੱਗੇ ਜਿਹੜੇ ਕਿਸਾਨ ਨੇ ਉਹ ਕਿਸ ਤਰ੍ਹਾਂ ਦੀ ਵਿਉਂਤਬੰਦੀ ਕਰਨ? ਤੀਜਾ ਸਵਾਲ ਇਸੇ ਦੇ ਵਿੱਚ ਹੀ ਇਹ ਹੈ ਕਿ ਜਿਹੜੇ ਹਲਦੀ ਰੋਗ ਵਾਲੇ ਜਿਹੜੇ ਖੇਤ ਨੇ, ਕੀ ਕਿਸਾਨ ਉਹਨਾਂ ਦੇ ਵਿੱਚ ਆਪਣਾ ਬੀਜ ਅੱਗੇ ਰੱਖ ਸਕਦਾ?
ਦੇਖੋ, ਪਹਿਲਾਂ ਆਪਾਂ ਮਧਰੇ ਬੂਟਿਆਂ ਤੋਂ ਗੱਲ ਸਟਾਰਟ ਕਰਦੇ ਹਾਂ।
ਜੀ।
ਮਧਰੇ ਬੂਟਿਆਂ ਦਾ ਰੋਗ ਜਾਂ ਬੌਣੇ ਬੂਟਿਆਂ ਦਾ ਰੋਗ ਜਿਹੜਾ ਹੈਗਾ, ਜਾਂ ਅੰਗਰੇਜ਼ੀ 'ਚ ਇਹਨੂੰ ਡਵਾਰਫ ਵਾਇਰਸ ਦਾ ਆਪਾਂ ਕਹਿ ਦਿੰਦੇ ਹਾਂ, ਇਹ ਇੱਕ ਵਾਇਰਸ ਜਾਂ ਵਿਸ਼ਾਣੂ ਰਾਹੀਂ ਲੱਗਣ ਵਾਲਾ ਰੋਗ ਹੈ।
ਜੀ।
ਇਹ ਵਿਸ਼ਾਣੂ ਹੈ ਜਿਹੜਾ, ਇਹ ਇੱਕ ਫਿਜੀ ਵਾਇਰਸ ਨਾਮ ਦਾ ਗਰੁੱਪ ਹੈ ਇੱਕ, ਉਹਦੇ ਵਿੱਚ ਇਹ southern rice black streak dwarf virus, ਇਹਦਾ ਬੜਾ ਲੰਮਾ ਜਿਹਾ ਨਾਮ ਹੈ, ਪਰ ਆਪਾਂ ਇਹਨੂੰ ਬੌਣਾ ਵਾਇਰਸ ਕਹਿ ਦਿੰਦੇ ਹਾਂ ਕਿਸਾਨਾਂ ਦੀ ਸਹੂਲਤ ਵਾਸਤੇ। ਤਾਂ ਇਹ ਵਾਇਰਸ ਹੈ ਜਿਹੜਾ, ਇਹ ਸਾਹਿਬ ਸਿੰਘ ਜੀ ਆਪਣੇ ਆਪ ਨਹੀਂ ਫੈਲਦਾ, ਠੀਕ ਹੈ ਜੀ। ਇਹਨੂੰ ਫੈਲਾਉਣ ਵਾਸਤੇ ਸਿਰਫ ਤੇ ਸਿਰਫ ਇੱਕੋ ਬੰਦਾ ਜਿਹੜੀ ਹੈਗੀ ਜੀਵ ਉਹ ਰਿਸਪੌਂਸੀਬਲ ਹੈ, ਉਹ ਹੈ ਚਿੱਟੀ ਪਿੱਠ ਵਾਲਾ ਟਿੱਡਾ, ਜਿਹਨੂੰ ਅਸੀਂ ਚਿੱਟਾ ਤੇਲਾ ਕਹਿ ਦਿੰਦੇ ਹਾਂ।
ਜੀ।
ਸਿਰਫ ਉਹ ਚਿੱਟੀ ਪਿੱਠ ਵਾਲਾ ਟਿੱਡਾ ਹੀ ਇਸ ਵਾਇਰਸ ਨੂੰ ਫੈਲਾ ਸਕਦਾ ਹੈ, ਪਹਿਲੀ ਗੱਲ। ਦੂਜੀ ਗੱਲ, ਬਾਕੀ ਵਾਇਰਸਿਸ ਵਾਂਗੂ ਇਹ ਵਿਸ਼ਾਣੂ ਜਾਂ ਇਹ ਵਾਇਰਸ ਵੀ ਸਿਰਫ ਜਿਉਂਦੇ ਜਾਗਦੇ ਸੈੱਲਾਂ ਦੇ ਵਿੱਚ, ਯਾਨੀ ਕਿ ਜਿਉਂਦੇ ਬੂਟਿਆਂ ਦੇ ਵਿੱਚ ਹੀ ਜਿਉਂਦਾ ਰਹਿ ਸਕਦਾ।
ਜੀ।
ਜਦੋਂ ਬੂਟਾ ਮਰ ਗਿਆ, ਇਹ ਵਾਇਰਸ ਨੂੰ ਵੀ ਨਾਲ ਹੀ ਮਰਨਾ ਪੈਂਦਾ ਜਾਂ ਇਹ ਵਾਇਰਸ ਜਿਉਂਦਾ ਰਹਿੰਦਾ ਉਹ ਤੇਲੇ ਦੇ ਢਿੱਡ ਦੇ ਵਿੱਚ, ਉਹ ਤੇਲੇ ਦੇ ਸਰੀਰ ਦੇ ਵਿੱਚ ਜਿਹਨੂੰ ਆਪਾਂ ਕਹਿ ਦਈਏ ਤਾਂ ਤਾਂ ਉਹ ਜਿੱਥੇ ਤੇਲਾ ਕਣਕ ਦੇ ਸੀਜ਼ਨ 'ਚ ਲੁੱਕ ਕੇ ਬੈਠਾ ਰਹਿੰਦਾ, ਉਹਦੇ ਨਾਲ ਇਹ ਵਾਇਰਸ ਹੈ ਜਿਹੜਾ ਉਹ ਉਹਦੇ ਨਾਲ ਹੀ ਉਹਦੇ ਵਿੱਚ ਬੈਠਾ ਰਹਿੰਦਾ।
ਜੀ। ਜੀ।
ਤੇ ਔਰ ਜਿਹੜਾ ਹੈ ਇਹ ਤੇਲਾ ਜਦੋਂ ਆਪਣੇ ਪਹਿਲਾਂ ਕਿਸੇ ਬਿਮਾਰੀ ਵਾਲੇ ਬੂਟੇ ਤੇ ਮੰਨ ਲਓ ਤੇਲੇ ਨੇ ਕਦੀ ਰਸ ਚੂਸਿਆ, ਠੀਕ ਹੈ ਜੀ, ਉਹਦੇ ਤੋਂ ਉਹਨੇ ਵਾਇਰਸ ਹੈ ਜਿਹੜਾ ਆਪਣੇ ਸਰੀਰ ਦੇ ਅੰਦਰ ਲੈ ਲਿਆ। ਉਸ ਤੋਂ ਬਾਅਦ ਉਹ ਤੇਲਾ ਜਦੋਂ ਜਾ ਕੇ ਕਿਸੇ ਨਰੋਏ ਬੂਟੇ ਦਾ ਰਸ ਚੂਸੂਗਾ ਤਾਂ ਉਹਦੇ ਵਿੱਚ ਉਹ ਵਾਇਰਸ ਹੈ ਜਿਹੜਾ ਉਹ ਪਾ ਦਿੰਦਾ ਉਹਨੂੰ, ਠੀਕ ਹੈ ਜੀ। ਔਰ ਉਹਦੇ ਵਿੱਚ ਪਾ ਦੇਣ ਦਾ ਮਤਲਬ ਇਹ ਨਹੀਂ ਕਿ ਤੇਲੇ ਦੇ ਸਰੀਰ ਦੇ ਵਿੱਚ ਖਤਮ ਹੋ ਜਾਊਗਾ। ਤੇਲੇ ਦੇ ਸਰੀਰ ਦੇ ਵਿੱਚ ਵਾਇਰਸ ਵਧੀ ਜਾਊਗਾ, ਪਰ ਤੇਲੇ ਨੂੰ ਨੁਕਸਾਨ ਕੋਈ ਨਹੀਂ ਪਹੁੰਚਾਊਗਾ। ਪਰ ਬੂਟੇ ਦੇ ਵਿੱਚ ਜਦੋਂ ਵਾਇਰਸ ਚਲਾ ਗਿਆ, ਜੇ ਤਾਂ ਪਹਿਲਾਂ ਹੀ ਬਹੁ ਗਿਣਤੀ ਦੇ ਵਿੱਚ ਵਾਇਰਸ ਚਲਾ ਗਿਆ, ਤਾਂ ਉੱਥੇ ਉਹਨੇ ਉਹਨੂੰ ਸ਼ੁਰੂਆਤ ਦੇ ਵਿੱਚ ਹੀ ਮਧਰਾ ਬੂਟਾ ਰਹਿ ਜਾਣਾ ਆਪਣਾ, ਠੀਕ ਹੈ ਜੀ। ਉਹ ਸਾਨੂੰ ਮਧਰੇ ਬੂਟੇ ਸਟਾਰਟਿੰਗ ਦੇ ਵਿੱਚ ਹੀ ਜਿਹੜਾ ਹੈ ਪੰਦਰਾਂ ਤੋਂ ਇੱਕੀ ਦਿਨਾਂ ਬਾਅਦ ਸਾਨੂੰ ਨਜ਼ਰ ਆਉਣੇ ਸ਼ੁਰੂ ਹੋ ਜਾਣੇ। ਪਰ ਕਈ ਵਾਰੀ ਕੀ ਹੁੰਦਾ ਕਿ ਇਨਫੈਕਸ਼ਨ ਥੋੜੀ ਮਾਤਰਾ ਦੇ ਵਿੱਚ ਜਾਂਦੀ ਆ, ਠੀਕ ਹੈ, ਜਾਂ ਉਹਨੂੰ ਅਸੀਂ ਕਹਿੰਦੇ ਲੇਟੈਂਟ ਇਨਫੈਕਸ਼ਨ, ਵੀ ਇਨਫੈਕਸ਼ਨ ਹੋ ਗਈ ਹੁੰਦੀ ਆ ਤਾਂ ਪਰ ਉਹ ਦਿਖਾਈ ਨਹੀਂ ਦਿੰਦੀ, ਠੀਕ ਹੈ ਜੀ। ਤਾਂ ਉਹ ਬੂਟਾ ਪਹਿਲਾਂ ਇੱਕ ਵਾਰੀ ਬੂਟੇ ਆ ਜਿਹੜੇ ਉਹ ਚੱਲ ਪੈਂਦੇ ਨੇ, ਸਾਨੂੰ ਲੱਗਦਾ ਵੀ ਚਲੋ ਮਧਰੇ ਜਿਹੜੇ ਰਹਿ ਗਏ ਥੋੜੇ ਬਹੁਤ, ਬਾਕੀ ਦੇ ਸਾਡੇ ਚੱਲ ਪਏ ਹੈਗੇ, ਠੀਕ ਹੈ। ਪਰ ਐਤਕੀ ਦੇ ਸਾਲ ਅਸੀਂ ਦੇਖਿਆ ਕਿ ਉਹ ਬੂਟੇ ਜਦੋਂ ਉਹਨਾਂ ਦੇ ਵਿੱਚ ਬੂਝਾ ਮਾਰ ਕੇ ਨਸਾਰਾ ਦਾ ਸਮਾਂ ਆਇਆ, ਨਸਾਰੇ ਦੇ ਸਮੇਂ 'ਚ ਤਾਂ ਉਹਨਾਂ ਨੇ ਆਪਣੀ ਪੂਰੀ ਹਾਈਟ ਲਏ ਤੋਂ ਪਹਿਲਾਂ ਹੀ ਜਿਹੜਾ ਹੈ ਇੱਕਦਮ ਬੁੱਢੇ ਹੋਣਾ ਸ਼ੁਰੂ ਹੋ ਗਏ। ਜਿਹੜਾ ਸਾਨੂੰ ਲਾਲ ਲਾਲ ਪੱਤੇ ਵਾਲੇ ਬੂਟੇ ਨਜ਼ਰ ਆ ਰਹੇ ਸੀ, ਉਹ ਬੇਸਿਕਲੀ ਬੂਟਿਆਂ ਦੇ ਵਿੱਚ ਉਹ ਵਾਇਰਸ ਨੇ ਬੁਢਾਪਾ ਲਿਆਤਾ ਸੀ, ਜਿਹਨੂੰ ਅਸੀਂ ਸੈਨੇਸੈਂਸ ਕਹਿ ਦਿੰਦੇ ਆ। ਤਾਂ ਉਹ ਇੱਕਦਮ ਬੂਟਿਆਂ ਨੂੰ ਉਹਨੇ ਬੁੱਢੇ ਕਰਤਾ। ਉਸ ਤੋਂ ਬਾਅਦ ਚਲੋ ਉਹ ਜਿਹੜੀ ਹੈ ਕਿਉਂਕਿ ਹਿਊਮਿਡਿਟੀ, ਹੁਮਸ ਔਰ ਗਰਮੀ ਇਸ ਵਾਇਰਸ ਵਾਸਤੇ ਜਿਹੜੀ ਹੈਗੀ ਔਰ ਤੇਲੇ ਵਾਸਤੇ ਬੜੀ ਅਨੁਕੂਲ ਹੁੰਦੀ ਹੈ, ਉਦੋਂ ਉਸ ਤੋਂ ਬਾਅਦ ਕੀ ਹੋਇਆ ਕਿ ਆਪਣੇ ਮੌਸਮ ਕੁਝ ਠੀਕ ਹੋ ਗਿਆ, ਪੱਛੋਂ ਵਗਣ ਲੱਗ ਪਈ ਹਨਾ, ਹਿਊਮਿਡਿਟੀ ਥੋੜੀ ਘੱਟ ਗਈ, ਤਾਂ ਉਹਦੇ ਨਾਲ ਉਹ ਬੂਟੇ ਜਿਹੜੇ ਪਹਿਲਾਂ ਬੁੱਢੇ ਪੈ ਰਹੇ ਸੀ ਉਹਨਾਂ ਚੋਂ ਕੁਝ ਦੇ ਵਿੱਚ ਨਸਾਰਾ ਹੋਇਆ, ਪਰ ਉਹ ਜਿਹੜਾ ਹੈ ਉਹ ਦਾਣਾ ਪੂਰਾ ਨਹੀਂ ਬਣਿਆ ਤੇ ਉਹ ਮੁੰਜਰਾਂ ਜਿਹੜੀਆਂ ਕਾਲੇ ਰੰਗ ਦੀਆਂ ਨਿਕਲੀਆਂ।
ਹੂੰ ਜੀ। ਜੀ। ਜੀ।
ਸੋ ਇਹ ਵਾਇਰਸ ਦਾ ਰੋਗ ਹੈ। ਇਹਦੇ ਵਿੱਚ ਕਿਸਾਨਾਂ ਦਾ ਅਕਸਰ ਇੱਕ ਇਹ ਸਵਾਲ ਆਉਂਦਾ ਵੀ ਹੁਣ ਸਾਡੇ ਠੀਕ ਹੈ ਕਿ ਮਧਰੇ ਬੂਟਿਆਂ ਦਾ ਰੋਗ ਆ ਗਿਆ, ਠੀਕ ਹੈ ਜੀ, ਤਾਂ ਹੁਣ ਉਹ ਪਰਾਲੀ ਦੀ ਉਹਨਾਂ ਨੇ ਸਾਂਭ ਸੰਭਾਲ ਕਰਨੀ ਹੈ ਵੀ ਕੀ ਅਸੀਂ ਜੇ ਪਰਾਲੀ ਦੀ ਸਾਂਭ ਸੰਭਾਲ ਕਰਾਂਗੇ ਕਿ ਉਹ ਵਾਇਰਸ ਫਿਰ ਮਿੱਟੀ ਦੇ ਵਿੱਚ ਜਾ ਕੇ ਸਾਨੂੰ ਅਗਲੇ ਸਾਲ ਤੰਗ ਨਹੀਂ ਕਰੂਗਾ?
ਜੀ ਜੀ ਹਾਂ।
ਤਾਂ ਇੱਥੇ ਮੈਂ ਜਿਹੜੀ ਗੱਲ ਪਹਿਲਾਂ ਕਹੀ ਹੈ ਕਿ ਵਾਇਰਸ ਹੈ ਸਿਰਫ ਜਿਉਂਦੇ ਬੂਟਿਆਂ ਦੇ ਵਿੱਚ ਹੀ ਜਿਉਂਦਾ ਰਹਿ ਸਕਦਾ।
ਹੂੰ। ਜੀ।
ਅਸੀਂ ਤਾਂ ਸਟਾਰਟਿੰਗ ਤੋਂ ਇਹਦਾ ਜਿਹੜਾ ਹੈਗਾ ਇਹਨੂੰ ਰੋਕਥਾਮ ਦੇ ਇੱਕ ਤਰੀਕਾ ਹੀ ਇਹ ਕਹਿੰਦੇ ਹੁੰਦੇ ਆ ਵੀ ਜਿਹੜਾ ਬਿਮਾਰੀ ਵਾਲਾ ਬੂਟਾ, ਵਾਇਰਸ ਵਾਲਾ ਬੂਟਾ, ਉਹਨੂੰ ਪੱਟ ਕੇ ਜ਼ਮੀਨ ਦੇ ਵਿੱਚ ਦੱਬ ਦਿਓ।
ਜੀ।
ਇੱਥੋਂ ਤੱਕ ਕਿ ਝੋਨੇ ਦੇ ਵਿੱਚ ਤਾਂ ਅਸੀਂ ਇਹ ਵੀ ਕਹਿੰਦੇ ਸੀ ਸਟਾਰਟਿੰਗ ਦੇ ਵਿੱਚ ਕਿ ਅੱਡੀ ਨਾਲ ਹੀ ਬੂਟਾ ਉੱਥੇ ਮਿੱਟੀ 'ਚ ਦੱਬ ਦਿਓ।
ਕਿਸ ਕਿਸਾਨਾਂ ਦੀ ਸੌਖ ਲਈ ਸਵਾਲ ਹੈ ਕਿ ਜਿਹੜਾ ਬੀਜ ਹੈ ਝੋਨੇ ਦਾ, ਇਹਦਾ ਮਤਲਬ ਜੇ ਉਹ ਤਿਆਰ ਹੋ ਗਿਆ ਵਧੀਆ ਸਹੀ ਸਲਾਮਤ, ਉਹਦੇ ਵਿੱਚ ਕੋਈ ਅਸਰ ਨਹੀਂ ਉਹਦਾ?
ਜੀ ਜੀ, ਨਹੀਂ, ਇਹ ਵਾਇਰਸ ਬੀਜ ਦੇ ਵਿੱਚ ਨਹੀਂ ਜਾਂਦਾ, ਨਾ ਹੀ ਇਹ ਬੀਜ ਦੇ ਰਾਹੀਂ ਫੈਲਦਾ।
ਜੀ। ਜੀ।
ਇਹ ਸਿਰਫ ਜਿਉਂਦੇ ਝੋਨੇ ਦੇ ਬੂਟਿਆਂ ਦੇ ਵਿੱਚ ਰਹਿੰਦਾ ਜਾਂ ਤੇਲੇ ਦੇ ਸਰੀਰ ਦੇ ਵਿੱਚ ਰਹਿੰਦਾ, ਠੀਕ ਹੈ ਜੀ।
ਹੂੰ। ਜੀ।
ਤਾਂ ਇਹ ਆਪਾਂ ਗੱਲ ਕਰ ਰਹੇ ਸੀ ਵੀ ਉਹ ਤੁਸੀਂ ਪਰਾਲੀ ਨੂੰ ਆਰਾਮ ਦੇ ਨਾਲ ਬੇਚਿੰਤ ਹੋ ਕੇ ਤੁਸੀਂ ਉਹਨੂੰ ਜ਼ਮੀਨ ਦੇ ਵਿੱਚ ਵਾਹੋ, ਉਹਦੀ ਜਿਵੇਂ ਸਾਂਭ ਸੰਭਾਲ ਕਰਨੀ ਹੈ ਕਰੋ।
ਜੀ। ਹੂੰ।
ਜਦੋਂ ਉਹ ਬੂਟਾ ਸੁੱਕ ਹੀ ਗਿਆ, ਠੀਕ ਹੈ ਨਾ ਜੀ, ਉਸ ਤੋਂ ਬਾਅਦ ਆਪਾਂ ਉਹਨੂੰ ਦੱਬਤਾ, ਉਹਦੇ ਵਿੱਚੋਂ ਵਾਇਰਸ ਨੇ ਜਿਉਂਦੇ ਨਹੀਂ ਰਹਿਣਾ।
ਹੂੰ। ਹੂੰ। ਜੀ।
ਤਾਂ ਹੁਣ ਇਹ ਵੀ ਫਿਰ ਅਗਲੇ ਸਾਲ ਕਿੱਥੋਂ ਆਊਗਾ?
ਹੂੰ।
ਅਗਲੇ ਸਾਲ ਆਊਗਾ ਜਿਹੜੇ ਤੇਲਿਆਂ ਦੇ ਵਿੱਚ ਉਹ ਵਾਇਰਸ ਲੁਕਿਆ ਹੋਇਆ, ਠੀਕ ਹੈ, ਜਿਹੜੇ ਤੇਲੇ ਦੇ ਨਾਲ ਉਹ ਜਿੱਥੇ ਤੇਲਾ ਲੁੱਕ ਗਿਆ ਜਾ ਕੇ ਉੱਥੇ ਉਹ ਵਾਇਰਸ ਚਲਾ ਗਿਆ।
ਜੀ। ਹੂੰ।
ਹੁਣ ਤੇਲਾ ਕਿੱਥੇ ਲੁਕਦਾ? ਤੇਲਾ ਲੁਕਦਾ ਜਿਹੜੇ ਸਾਡੇ ਵੱਟਾਂ ਬੰਨਿਆਂ ਤੇ ਜਾਂ ਸਾਈਡ ਤੇ ਜਿਹੜੀ ਖਾਲੀ ਥਾਂ ਹੁੰਦਾ, ਉੱਥੇ ਜਿਹੜਾ ਕੱਖ ਕਬਾੜ ਉੱਗਿਆ ਹੁੰਦਾ, ਜਿਹਨੂੰ ਅਸੀਂ ਨਦੀਨ ਕਹਿ ਦਿੰਦੇ ਹਾਂ, ਉਹ ਜੇ ਨਦੀਨਾਂ ਦੇ ਵਿੱਚੋਂ ਤੇਲਾ ਲੁੱਕ ਕੇ ਆਪਣਾ ਜਿਹੜਾ ਹੈ ਉਹ ਸਰਦੀ ਦਾ ਮੌਸਮ ਕੱਟਦਾ।
ਜੀ ਜੀ। ਜੀ ਜੀ। ਜੀ।
ਤਾਂ ਇਹਦੇ ਵਿੱਚ ਕਿਸਾਨਾਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਇੱਥੇ ਪਰਾਲੀ ਨੂੰ ਅੱਗ ਲਾਉਣ ਦੀ ਥਾਂ ਤੇ ਵਿੱਚੇ ਵਾਹੋ, ਤੇ ਉਸ ਤੋਂ ਬਾਅਦ ਕੀ ਹੈ ਕਿ ਜਿਹੜਾ ਹੈ ਆਲੇ ਦੁਆਲੇ ਨੂੰ ਜਿਹੜਾ ਹੈ ਨਦੀਨਾਂ ਨੂੰ ਉਹਨੂੰ ਸਾਫ਼ ਜ਼ਰੂਰ ਰੱਖੋ, ਤਾਂ ਕਿ ਉਹ ਤੇਲਾ ਜਿਹੜਾ ਹੈ ਉਹਨੂੰ ਬਚਣ ਵਾਸਤੇ ਸਰੋਤ ਨਾ ਮਿਲ ਸਕਣ।
ਹੂੰ। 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 ਠੀਕ ਹੈ। ਠੀਕ ਹੈ।
ਤੇਲਾ ਖਤਮ ਹੋ ਗਿਆ, ਤੇਲਾ ਘਟ ਗਿਆ, ਤਾਂ ਅਗਲੇ ਸਾਲ ਆਪੇ ਇਹ ਵਾਇਰਸ ਦਾ ਪਸਾਰ ਹੈ ਜਿਹੜਾ ਘਟ ਜੂਗਾ।
ਕਿ
ਦੂਜੇ ਪਾਸੇ ਸਾਹਿਬ ਸਿੰਘ ਜੀ, ਮੈਂ ਤੁਹਾਡੀ ਗੱਲ ਵਿੱਚ ਟੋਕ ਰਿਹਾ ਕਿ ਕਿਸਾਨ ਜਿਹੜੇ ਕਹਿੰਦੇ ਵੀ ਅੱਗ ਲਾਉਣੀ, ਅੱਗ ਲਾਉਣ ਨਾਲ ਸਗੋਂ ਆਪਾਂ ਆਪਾਂ ਨੁਕਸਾਨ ਕਰ ਬੈਠਾਂਗੇ ਜੇ ਆਪਾਂ ਇਸ ਵਾਇਰਸ ਦੀ ਗੱਲ ਕਰੀਏ ਤਾਂ, ਕਿਉਂਕਿ ਇਹ ਵਾਇਰਸ ਦੇ ਅਸਰ ਇਹਦੇ ਅਗਲੇ ਸਾਲ ਦੇ ਪਸਾਰ ਤੇ ਤਾਂ ਅੱਗ ਨੇ ਕੋਈ ਅਸਰ ਨਹੀਂ ਪਾਉਣਾ, ਜਿਵੇਂ ਮੈਂ ਦੱਸਿਆ ਵੀ ਉਹ ਤਾਂ ਤੇਲੇ 'ਚ ਲੁੱਕ ਕੇ ਰਹਿ ਰਿਹਾ, ਠੀਕ ਹੈ।
ਹੂੰ। ਹਾਂ। ਜੀ। ਹਾਂ। ਜੀ, ਉਹਦੇ ਹਾਂ ਹਾਂ।
ਪਰ ਜਦੋਂ ਆਪਾਂ ਅੱਗ ਲਾ ਲੈਂਦੇ ਹਾਂ ਤਾਂ ਜਿਹੜੇ ਸਾਡੇ ਮਿੱਤਰ ਕੀੜੇ ਨੇ ਜਿਨ੍ਹਾਂ ਨੇ ਅਗਲੇ ਸਾਲ ਤੇਲੇ ਨੂੰ ਰੋਕਣਾ ਕੁਦਰਤੀ ਤੌਰ ਤੇ, ਉਹ ਸਾਰੇ ਸੜ ਜਾਂਦੇ ਨੇ।
ਹੂੰ। ਰੋਕਣਾ ਜੀ।
ਤਾਂ ਉਹਦੇ ਕਰਕੇ ਅਗਲੇ ਸਾਲ ਉਹ ਤੇਲਾ ਹੋਰ ਛੇਤੀ ਤੇ ਹੋਰ ਵੱਧ ਚੜ੍ਹ ਕੇ ਆਊਗਾ ਜੇ ਆਪਾਂ ਐਤਕੀ ਅੱਗ ਲਾਉਣ ਵਾਲੇ ਚੱਕਰਾਂ 'ਚ ਪੈ ਗਏ ਤਾਂ।
ਜੀ। ਜੀ।
ਤਾਂ ਇਹ ਤਾਂ ਮਧਰੇ ਬੂਟਿਆਂ ਦਾ ਰੋਗ ਹੈ ਜੀ।
ਜੀ।
ਉਸ ਤੋਂ ਬਾਅਦ ਗੱਲ ਆ ਗਈ ਜਿਹੜੀ ਤੁਸੀਂ ਹਲਦੀ ਦੇ ਰੋਗ ਦੀ।
ਹਲਦੀ ਰੋਗ ਜੀ।
ਹੁਣ ਹਲਦੀ ਦਾ ਰੋਗ ਹੈ ਜਿਹੜਾ ਇਹਦੇ ਇਹ ਇੱਕ ਉੱਲੀ ਰੋਗ ਹੈ।
ਹੂੰ।
ਇਹ ਇਹਦੇ ਆਉਣ ਦੀਆਂ ਤਿੰਨ ਕੰਡੀਸ਼ਨਾਂ ਹੁੰਦੀਆਂ, ਤਿੰਨ ਜਦੋਂ ਕੰਡੀਸ਼ਨਾਂ ਹੁੰਦੀਆਂ ਤਾਂ ਇਹ ਜ਼ਿਆਦਾ ਆਉਂਦਾ।
ਹੂੰ।
ਪਹਿਲੀ ਗੱਲ, ਜੇ ਝੋਨੇ ਦੇ ਨਸਾਰੇ ਦੇ ਟਾਈਮ ਤੇ ਮੀਂਹ ਰਵੇ, ਬੱਦਲਵਾਈ ਜ਼ਿਆਦਾ ਰਵੇ ਜਾਂ ਸਿੱਲ ਜ਼ਿਆਦਾ ਰਹੇ, ਤਾਂ ਇਹ ਬਿਮਾਰੀ ਹੈ ਜਿਹੜੀ ਇਹਦੇ ਆਉਣ ਦਾ ਖਦਸ਼ਾ ਬਹੁਤ ਜ਼ਿਆਦਾ ਵੱਧ ਜਾਂਦਾ।
ਹੂੰ। ਜੀ। ਫਿਰ ਹੂੰ।
ਦੂਸਰੀ ਗੱਲ, ਜੇ ਅਸੀਂ ਲੋੜ ਤੋਂ ਵੱਧ ਯੂਰੀਆ ਖੇਤ ਦੇ ਵਿੱਚ ਪਾਇਆ ਹੋਵੇ ਤਾਂ ਇਹ ਬਿਮਾਰੀ ਦੇ ਆਉਣ ਦਾ ਖਦਸ਼ਾ ਬਹੁਤ ਵੱਧ ਜਾਂਦਾ।
ਹੂੰ। ਜੀ।
ਤੀਸਰੀ ਗੱਲ ਕਿ ਜਿੰਨਾ ਅਸੀਂ ਵੱਧ ਝਾੜ ਦੇਣ ਵਾਲੀਆਂ ਵੈਰਾਈਟੀਆਂ, ਖਾਸ ਤੌਰ ਤੇ ਗੈਰ ਸਿਫਾਰਸ਼ੀ ਹਾਈਬ੍ਰਿਡ ਬੀਜੇ ਹੋਣਗੇ, ਉਹਨਾਂ ਉਹਦੇ ਵਿੱਚ ਜਿਹੜਾ ਹੈ ਇਹ ਹਲਦੀ ਰੋਗ ਦੀ ਪ੍ਰੋਬਲਮ ਹੈ ਜਿਹੜੀ ਜ਼ਿਆਦਾ ਆਉਂਦੀ ਹੈ।
ਹੂੰ
ਤਾਂ ਐਤਕੀ ਸਾਹਿਬ ਸਿੰਘ ਜੀ ਇਹ ਤਿੰਨੋਂ ਕੰਡੀਸ਼ਨਾਂ ਇਕੱਠੀਆਂ ਹੋ ਗਈਆਂ।
ਜੀ ਜੀ
ਠੀਕ ਹੈ ਜੀ, ਤੁਸੀਂ ਦੇਖਿਆ ਕਿ ਇੱਕ ਮਹੀਨਾ ਤਾਂ ਆਪਣੀਆਂ ਬਾਰਿਸ਼ਾਂ ਰੁਕੀਆਂ ਹੀ ਨਹੀਂ।
ਬਾਰਿਸ਼ਾਂ ਨਹੀਂ ਰੁਕੀਆਂ।
ਠੀਕ ਹੈ ਜੀ, ਰੋਜ਼ ਦੋ ਘੰਟੇ ਬਾਰਿਸ਼ ਪੈ ਗਈ, ਤਿੰਨ ਘੰਟੇ ਪੈ ਗਈ, ਫਿਰ ਧੁੱਪ ਚੜ੍ਹ ਗਈ, ਉਹਦੇ ਨਾਲ ਹਿਊਮਿਡਿਟੀ ਵੀ ਹਾਈ ਰਹੀ, ਠੀਕ ਹੈ, ਸਿੱਲ ਵੀ ਰਹੀ ਤੇ ਗਰਮੀ ਵੀ ਰਹੀ, ਜਿਹਦੇ ਕਰਕੇ ਇਹ ਉੱਲੀ ਦਾ ਹਮਲਾ ਜਿਹੜਾ ਹੋਣ ਦਾ ਖਦਸ਼ਾ ਪਹਿਲਾਂ ਤੋਂ ਸੀ। ਯੂਨੀਵਰਸਿਟੀ ਨੇ ਉਦੋਂ ਤੋਂ ਹੀ ਸਮੇਂ-ਸਮੇਂ ਸਿਰ ਐਡਵਾਈਜ਼ਰੀਆਂ ਜਾਰੀ ਕੀਤੀਆਂ ਸੀ ਕਿ ਇਹਦੇ ਖਾਤਰ ਸਪਰੇਅ ਹੈ ਜਿਹੜੇ ਉਹ ਕਰ ਲਏ ਜਾਣ ਬਿਮਾਰੀ ਦੇ ਆਉਣ ਤੋਂ ਬਾਅਦ, ਕਿਉਂਕਿ ਇਹਦਾ ਕੋਈ ਅਸਰ ਜਿਹੜਾ ਹੈ ਇਹਦਾ ਕੋਈ ਫਾਇਦਾ ਨਹੀਂ ਹੁੰਦਾ ਸਪਰੇਅ ਕਰਨ ਦਾ। ਪਰ ਦੂਜੇ ਪਾਸੇ ਕਿਸਾਨ ਮਜਬੂਰ ਸੀ ਕਿ ਜਾਂ ਤਾਂ ਸਪਰੇਅ ਦਾ ਟਾਈਮ ਦਿੱਤਾ ਹੀ ਨਹੀਂ ਮੀਂਹ ਨੇ, ਜਾਂ ਜਿੱਥੇ ਕਿਸਾਨਾਂ ਨੇ ਸਪਰੇਅ ਕੀਤਾ ਉੱਥੇ ਦੋ ਤਿੰਨ ਘੰਟੇ ਬਾਅਦ, ਚਾਰ ਘੰਟੇ ਬਾਅਦ ਮੀਂਹ ਪੈ ਗਿਆ, ਦਵਾਈ ਧੋਤੀ ਗਈ। ਠੀਕ ਹੈ, ਤਾਂ ਉਹਦੇ ਕਰਕੇ ਉਹ ਦਵਾਈ ਦਾ ਅਸਰ ਵੀ ਜਿਹੜਾ ਉਹ ਪੂਰਾ ਨਹੀਂ ਹੋ ਸਕਿਆ। ਤੇ ਦੂਸਰੀ ਗੱਲ ਕਿ ਐਤਕੀ ਯੂਰੀਆ ਵੀ ਲੋੜ ਤੋਂ ਵੱਧ ਪਿਆ ਹੋਇਆ ਸੀ, ਕਿਉਂਕਿ ਪਹਿਲਾਂ ਮਧਰੇ ਬੂਟਿਆਂ ਦਾ ਰੋਗ ਆਇਆ ਸੀ, ਕਈ ਲੋਕਾਂ ਨੇ ਸੋਚਿਆ ਵੀ ਸ਼ਾਇਦ ਉਹ ਗਰੋਥ ਤਾਂ ਨਹੀਂ ਲੈ ਰਿਹਾ ਵੀ ਕਮਜ਼ੋਰੀ ਹੈ ਬੂਟੇ ਦੇ ਵਿੱਚ, ਤਾਂ ਉਹ ਯੂਰੀਆ ਵੀ ਵੱਧ ਪਿਆ ਹੋਇਆ ਸੀ ਤੇ ਵੱਧ ਝਾੜ ਦੇਣ ਵਾਲੀਆਂ ਵੈਰਾਈਟੀਆਂ ਤਾਂ ਆਪਾਂ ਬੀਜਦੇ ਹਾਂ।
ਜੀ।
ਤੇ ਹੁਣ ਆ ਗਈ ਗੱਲ ਕਿ ਕਿਸਾਨ ਵੀਰ ਹੁਣ ਇਹ ਵੀ ਸਵਾਲ ਉਠਾ ਰਹੇ ਨੇ ਕਿ ਜਿੱਥੇ ਹੁਣ ਇਹ ਹਲਦੀ, ਕਿਉਂਕਿ ਜਦੋਂ ਹਲਦੀ ਵਾਲੇ ਖੇਤ ਦੀ ਹੁੰਦੀ ਆ ਵਾਢੀ ਹੁੰਦੀ ਆ, ਉਹ ਧੂੜਾ ਬੜਾ ਉੱਡਦਾ, ਧੂੜਾ ਉੱਡ ਕੇ ਇੱਧਰ ਉੱਧਰ ਪੈਂਦਾ ਹਨਾ, ਤੇ ਪਰਾਲੀ 'ਚ ਪੈਂਦਾ, ਬੀਜ ਦੇ ਵਿੱਚ ਰਲਦਾ। ਜਿਵੇਂ ਤੁਸੀਂ ਵੀ ਸਵਾਲ ਪੁੱਛਿਆ ਕਿ ਬੀਜ ਰੱਖ ਸਕਦੇ ਕਿ ਨਹੀਂ, ਉਹਦੇ ਤੇ ਮੈਂ ਬਾਅਦ ਚ ਆਉਣਾ। ਤਾਂ ਇਹਦੇ ਵਿੱਚ ਕੀ ਹੈ ਕਿ ਇਹਦੇ 'ਚ ਮੈਂ ਕਿਸਾਨ ਵੀਰਾਂ ਨੂੰ ਇਹ ਦੱਸਣਾ ਚਾਹੂੰਗਾ ਕਿ ਇਹ ਹਲਦੀ ਵਾਲਾ ਰੋਗ ਹੈ ਜਿਹਨੂੰ ਝੂਠੀ ਕਾਂਗਿਆਰੀ ਆਪਾਂ ਕਹਿ ਦਿੰਦੇ ਆ, ਇਹ ਕੋਈ ਨਵਾਂ ਰੋਗ ਨਹੀਂ ਹੈਗਾ, ਇਹ ਬਹੁਤ ਸਾਲਾਂ ਤੋਂ ਸਾਡੇ ਆਉਂਦਾ। ਔਰ ਇਹ ਮੁੱਖ ਤੌਰ ਤੇ ਆਉਂਦਾ ਕਿਵੇਂ ਹੈ, ਇਹ ਮਿੱਟੀ ਦੇ ਵਿੱਚ ਇਹਦੇ ਜਦੋਂ ਉੱਲੀ ਦੇ ਜਿਹੜੇ ਕੀਟਾਣੂ ਨੇ ਨਾ, ਜਿਹੜੇ ਗੋਲਿਆਂ ਤੋਂ ਜਿਹੜਾ ਕਣ ਨੇ ਮਿੱਟੀ ਦੇ ਵਿੱਚ ਰਹਿੰਦੇ ਆ ਜਿਹੜੇ, ਉਹ ਹੈ ਜਿਹੜੇ ਉਹ ਇਸ ਰੋਗ ਨੂੰ ਮੁੱਖ ਤੌਰ ਤੇ ਲਿਆਂਦੇ ਆ। ਤਾਂ ਹੁੰਦਾ ਕੀ ਹੈ ਕਿ ਬੂਟਾ ਆਪਾਂ ਬੀਜਤਾ ਤੇ ਝੋਨੇ ਦਾ ਬੂਟਾ ਅਲੱਗ ਵਧੀ ਗਿਆ, ਮਿੱਟੀ ਦੇ ਵਿੱਚ ਬਿਮਾਰੀ ਹੈ ਜਿਹੜੀ ਉਹ ਵੱਧਦੀ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਨਸਾਰੇ ਦੇ ਸਮੇਂ ਤੋਂ ਤੁਰੰਤ ਪਹਿਲਾਂ ਜਾਂ ਜਦੋਂ ਨਸਾਰਾ ਸਟਾਰਟ ਹੋ ਰਿਹਾ, ਭਗੋਲਾ ਬਣਨ ਦਾ ਸਮਾਂ ਆ ਗਿਆ, ਉਸ ਵੇਲੇ ਮਿੱਟੀ 'ਚ ਉੱਡ ਕੇ ਇਹਦੇ ਕਣ ਜਿਹੜੇ ਉਹ ਗੋਭਾਂ ਦੇ ਵਿੱਚ ਪੈਂਦੇ ਨੇ ਤੇ ਇਹਦੀ ਇਨਫੈਕਸ਼ਨ ਉਹਨਾਂ ਬੂਟਿਆਂ ਦੇ ਵਿੱਚ ਹੁੰਦੀ ਹੈ ਜਿਨ੍ਹਾਂ ਦੀ ਮੁੰਜਰ ਹੈ ਜਿਹੜੀ ਹਜੇ ਗੋਭ ਦੇ ਵਿੱਚ ਹੈ। ਜਿਨ੍ਹਾਂ ਦੇ ਵਿੱਚ ਮੁੰਜਰ ਬਾਹਰ ਆ ਗਈ ਉਹਦੇ ਵਿੱਚ ਵੀ ਇਹਦੀ ਇਨਫੈਕਸ਼ਨ ਨਹੀਂ ਹੋਣੀ, ਜਿਹਦੇ 'ਚ ਹਜੇ ਮੁੰਜਰ ਬਣੀ ਨਹੀਂ ਉਹਦੇ ਵਿੱਚ ਵੀ ਇਨਫੈਕਸ਼ਨ ਇਹਦੀ ਉਸ ਸਮੇਂ ਤੇ ਨਹੀਂ ਹੋਣੀ। ਤਾਂ ਇਹਦੀ ਉਦੋਂ ਮਿੱਟੀ ਦੇ ਵਿੱਚੋਂ ਇਹਦੇ ਕੀਟਾਣੂ ਆ ਜਿਹੜੇ ਉੱਡ ਕੇ ਪੈਂਦੇ ਆ ਤੇ ਉਦੋਂ ਉਹਦੇ ਨਾਲ ਜਿਹੜੀ ਇਹਦੀ ਇਨਫੈਕਸ਼ਨ ਹੈ ਜਿਹੜੀ ਹੋ ਜਾਂਦੀ ਹੈ। ਤਾਂ ਇਸ ਕਰਕੇ ਹੁਣ ਜਿਹੜੇ ਕਿਸਾਨ ਵੀਰ ਕਹਿ ਰਹੇ ਨੇ ਵੀ ਮਿੱਟੀ ਦੇ ਵਿੱਚ ਆਪਾਂ ਚਲੇ ਗਏ ਕੀਟਾਣੂ, ਆਪਾਂ ਅੱਗ ਲਾ ਦਈਏ, ਤਾਂ ਇਹ ਪਰਾਲੀ ਦੇ ਰਾਹੀਂ ਤੇ ਬੀਜ ਦੇ ਰਾਹੀਂ ਬਹੁਤ ਘੱਟ ਮਾਤਰਾ 'ਚ ਇੱਕ ਸੀਜ਼ਨ ਤੋਂ ਦੂਜੇ ਸੀਜ਼ਨ 'ਚ ਜਾਂਦਾ, ਬਹੁਤ ਘੱਟ ਮਾਤਰਾ ਦੇ ਵਿੱਚ। ਉਹ ਇੱਕ ਵੱਡਾ ਸਰੋਤ ਨਹੀਂ ਹੈਗਾ ਇਹ ਬਿਮਾਰੀ ਲਿਆਉਣ ਦਾ, ਵੱਡਾ ਸਰੋਤ ਹੈ ਮਿੱਟੀ ਦੇ ਵਿੱਚ ਜਿਹੜੇ ਕੀਟਾਣੂ ਬੈਠੇ ਆ। ਤਾਂ ਪਰਾਲੀ ਨੂੰ ਅੱਗ ਲਾਉਣ ਨਾਲੋਂ ਮਿੱਟੀ ਵਾਲੇ ਕੀਟਾਣੂਆਂ ਨੂੰ ਸਾੜਿਆ ਨਹੀਂ ਜਾ ਸਕਦਾ। ਠੀਕ ਹੈ ਜੀ। ਤਾਂ ਉਹਦੇ ਨਾਲ ਪਰ ਨੁਕਸਾਨ ਸਗੋਂ ਹੋ ਜਾਂਦਾ ਕਿ ਜਿਹੜੇ ਤੱਤ ਸੀ ਸਾਨੂੰ ਮਿਲਣੇ ਸੀ ਬੂਟੇ ਨੂੰ ਜਾਂ ਹੋਰ ਸੀ, ਉਹ ਸਾਰੇ ਵਿੱਚ ਸੜ ਜਾਂਦੇ ਨੇ। ਠੀਕ ਹੈ ਜੀ। ਤਾਂ ਉਹਦੇ ਵਿੱਚ ਬਿਮਾਰੀ ਤਾਂ ਰੁਕੀ ਨਹੀਂ ਤੇ ਦੂਜੇ ਪਾਸੋਂ ਨੁਕਸਾਨ ਸਾਡਾ ਤੱਤਾਂ ਦਾ ਹੋ ਗਿਆ। ਪਰ ਦੂਜੇ ਪਾਸੇ ਸਾਡੇ ਤਜਰਬਿਆਂ ਨੇ, ਕਿਉਂਕਿ ਪੁਰਾਣੀ ਬਿਮਾਰੀ ਹੈ ਤੇ ਬਹੁਤ ਸਾਲ ਤੋਂ ਤਜਰਬੇ ਚੱਲਦੇ ਆ ਰਹੇ ਆ, ਸਾਡੇ ਤਜਰਬਿਆਂ ਨੇ ਸ਼ੋਅ ਕੀਤਾ ਕਿ ਜੇ ਆਪਾਂ ਉਹੀ ਮਿੱਟੀ ਦੇ ਵਿੱਚ ਪਰਾਲੀ ਨੂੰ ਵਾਹ ਦਿੰਨੇ ਆ।
ਜਾਂ ਉਹਨੂੰ ਡੂੰਘਾ ਵੈਸੇ ਡੂੰਘੇ ਹਲ ਨਾਲ ਵਾਹ ਦਿੰਦੇ ਹੋ ਮਿੱਟੀ ਨੂੰ, ਤਾਂ ਉਹ ਜਦੋਂ ਪਰਾਲੀ ਗਲਦੀ ਹੈ ਤਾਂ ਉਹਦੇ ਨਾਲ ਇਹਦੀ ਜਿਹੜੀ ਇਹ ਕਣ ਨੇ ਉੱਲੀ ਦੇ, ਉਹਨਾਂ ਦੀ ਪੁੰਗਰਨ ਸ਼ਕਤੀ ਘਟ ਜਾਂਦੀ ਹੈ, ਉਹ ਗਲ ਜਾਂਦੇ ਨੇ ਤੇ ਅਗਲੇ ਸਾਲ ਬਿਮਾਰੀ ਆਉਣ ਦਾ ਜਿਹੜਾ ਖਦਸ਼ਾ ਉਨਾ ਘਟ ਜਾਂਦਾ। ਤੇ ਇਸ ਕਰਕੇ ਇਸ ਬਿਮਾਰੀ ਵਾਸਤੇ ਵੀ ਕਿਸਾਨ ਵੀਰੋ ਅੱਗ ਵੱਲ ਨਾ ਜਾਓ, ਪਰਾਲੀ ਨੂੰ ਖੇਤਾਂ ਦੇ ਵਿੱਚ ਵਾਹੋ, ਉਹਦੇ ਨਾਲ ਬਿਮਾਰੀ ਨਹੀਂ ਵਧੂਗੀ, ਸਗੋਂ ਅਗਲੇ ਸਾਲ ਇਹ ਬਿਮਾਰੀ ਨੂੰ ਕੰਟਰੋਲ ਕਰਨ 'ਚ ਤੁਹਾਡੀ ਮਦਦ ਮਿਲੂਗੀ। ਤਾਂ ਇਹ ਬੇਨਤੀਆਂ ਮੈਂ ਤੁਹਾਡੇ
ਜੇ ਇਹ ਵੀ ਉਹਦਾ ਬੀਜ ਰੱਖ ਸਕਦੇ?
ਹਾਂ, ਬੀਜ ਉਹਦੇ ਵਿੱਚ ਰੱਖ ਸਕਦੇ ਹੋ ਤੁਸੀਂ, ਪਰ ਅਗਲੇ ਸਾਲ ਉਹ ਬੀਜ ਦੀ ਸੋਧ ਕਰਕੇ ਬੀਜੋ ਠੀਕ ਹੈ ਜੀ।
ਜੀ।
ਬੀਜ ਦੀ ਸੋਧ ਵਾਸਤੇ ਸਾਡੀ ਜਿਵੇਂ ਸਪ੍ਰਿੰਟ ਦਵਾਈ ਦੀ ਸਿਫਾਰਿਸ਼ ਹੈਗੀ ਆ, ਕਿਉਂਕਿ ਇਹਦੇ ਜਿਹੜੇ ਕਣ ਨੇ ਉਹ ਬੀਜ ਦੇ ਉੱਤੇ ਵੈਸੇ ਸਿੱਧਾ ਹਮਲਾ ਨਹੀਂ ਕਰਦੇ, ਪਰ ਕਈ ਵਾਰੀ ਉਹਦੇ ਵਿੱਚ ਮਿਕਸ ਹੋ ਕੇ, ਠੀਕ ਹੈ ਜੀ, ਜਿਵੇਂ ਵਿੱਚ ਆਪਣੇ ਮਿੱਟੀ ਦਾ ਧੂੜਾ ਮਿਕਸ ਹੋ ਜਾਂਦਾ, ਉਵੇਂ ਵਿੱਚ ਮਿਕਸ ਹੋ ਕੇ ਕਈ ਵਾਰੀ ਚਲੇ ਜਾਂਦੇ ਆ, ਪਰ ਉਹ ਆਪਾਂ ਜਦੋਂ ਬੀਜ ਨੂੰ ਦਵਾਈ ਲਾ ਲਾਂਗੇ ਤਾਂ ਉਹ ਆਪਣੇ ਆਪ ਜਿਹੜੇ ਹੈਗੇ ਉਹ ਸਾਫ਼ ਹੋ ਜਾਊਗਾ। ਠੀਕ ਹੈ ਜੀ। ਪਰ ਬੀਜ ਦੇ ਰਾਹੀਂ ਇਹਦੀ ਬਹੁਤ ਘੱਟ ਮਾਤਰਾ ਇੱਕ ਸਾਲ ਤੋਂ ਦੂਜੇ ਸਾਲ 'ਚ ਜਾਂਦੀ ਹੈ।